ਕੁੱਟੂ ਤਾਂ ਫਿਰ ਕੀ ਰਹਿਣਾ ਇਹ ਤੋਂ ਤੋਂ ਕਦੇ ਅਗਲੇ ਵੀ ਬੁਝੀ ਚੀਜ਼ੀ ਕਰਦੇ ਨਾ ਕੁਝ ਬਹਿ ਰਹੇ ਸੀ ਪਰ ਮੈਂ ਦੱਸਣਾ ਚਾਹਣਾ ਕਿ ਜਿੱਦਰਤੀ ਮਰਜੀ ਹੋ ਜਾ ਲੋਕ ਤੁਹਾਨੂੰ ਉਸ ਘਰ ਚ ਦੁਬਾਰਾ ਨਹੀਂ ਵਾੜਦੇ ਕਿਉਂਕਿ ਉਹ ਇੱਕ ਵਾਰੀ ਉਸ ਘਰ ਚ ਰਹਿ ਚੁੱਕੇ ਸੀ ਸੀਐਮ ਹਾਊਸ ਚ ਸੋ ਹੁਣ ਉਹਨਾਂ ਮੇਰੇ ਅੰਦਰ ਲੋਰੀਆਂ ਹੁੰਦੀਆਂ ਨੇ ਜੇ ਇਹ ਘਰ ਦੁਬਾਰਾ ਮਿਲ ਜੇ ਪਰ ਉਹ ਮੇਰਾ ਘਰ ਥੋੜੀ ਹੈ ਉਹ ਤਾਂ 2.5 ਕਰੋੜ ਲੋਕਾਂ ਦਾ ਘਰ ਲੋਕਾਂ ਨੇ ਉਸ ਘਰ ਚ ਵਾੜ ਲਿਆ ਸੋ ਕਦੇ ਪਿਛਲੇ ਜਿਹੜੇ ਖੜਾ ਹੁੰਦਾ ਕਦੇ ਮੁੱਢਲੀ ਵੇਚ ਖੜਾ ਹੁੰਦਾ ਠੀਕ ਹੈ ਨਾ ਸੋ ਕਾਨੂੰਨ ਆਪ ਦਾ ਕਾਰਵਾਈ ਕਰੂਗਾ ਅਸੀਂ ਕਾਨੂੰਨ ਤੇ ਜਦੋਂ ਕਿਸੇ ਤੇ ਕੋਈ ਫਰੋਤੀਆਂ ਅੰਦਾਜ਼ ਆ ਜਾਂ ਕਿਸੇ ਦੇ ਕੱਪੜੇ ਦਾ ਕੋਈ ਨਿਕਲਦਾ ਮਾਮਲਾ ਅਸੀਂ ਇਹ ਨਹੀਂ ਦੇਟੂ ਪਾਰਟੀ ਦੀ ਗੱਲ ਅਸੀਂ ਕਾਨੂੰਨ ਮੁਤਾਬਕ ਕਰੂਗਾ ਕਾਲਜ ਦੀ ਕੀ ਸਥਿਤੀ ਹੈ ਜੋ ਪੰਜਾਬ ਦੇ ਵਿੱਚ ਨਹੀਂ ਸੰਗਰੂਰ ਦੀ ਗੱਲ ਬਿਲਕੁਲ ਕਿਉਂਕਿ ਤੁਹਾਨੂੰ ਪਤਾ ਹੀ ਹੈ ਸੰਗਰੂਰ ਵਾਲੇ ਮੈਡੀਕਲ ਕਾਲਜ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਤੇ ਆਦਰਵਾਇਜ਼ ਹੁਣ ਤੱਕ ਕੰਪਲੀਟ ਹੋ ਕੇ ਸੈਮੈਸਟਰ ਵੀ ਹੋ ਜਾਣਾ ਅਮਦਾਂ ਅਸੀਂ ਹੋਣੋ ਉਸੇ ਮਸਤੂਣਾਂ ਸਾਹ ਦੇ ਟ੍ਰਾਂਸਪੈਰੈਂਸੀ ਦੀ ਗੱਲ ਹੋਈ ਉਹਦਾ ਮੌਨ ਲਗ ਦੇਣਾ ਜੀ ਤੁਹਾਨੂੰ ਐਲਾਨ ਕਰਕੇ ਸ੍ਰੀ ਸ਼ੇਨ ਸਾਹਿਬ ਜਿਹੜੇ ਸੀਐਮ ਨੇ ਹਰਿਆਣਾ ਦੀ ਉਹਨਾਂ ਨੇ ਇਸ ਵਾਰ ਇਹ ਤੇ ਸਵਾਲ ਖੜੀ ਕੀਤੀ ਨੇ ਪਾਣੀ ਦੀ ਮੰਗ ਕਰ ਰਹੇ ਨੇ ਉਹ ਗੰਨੇ ਦੀ ਤੁਹਾਡੇ ਜੀ ਦੇਖੋ ਇਹ ਤਾਂ ਬਹੁਤ ਵਾਰੀ ਮੀਡੀਆ ਹੋ ਚੁੱਕਿਆ ਨੇ ਬਤੌਰ ਮੁੱਖ ਮੰਤਰੀ ਜਿਹੜੋ ਖੱਤਰ ਸਾਥ ਸੀਗੇ ਤੇ ਅਸੀਂ ਇਹਦਾ ਕੀ ਹੋਇਆ ਕਿ ਤੁਹਾਨੂੰ ਸਾਡੇ ਕੋਲੇ ਕੁਝ ਪਾਣੀ ਹੈ ਹੀ ਨਹੀਂ ਅਸੀਂ ਕਿੱਥੋਂ ਦੇਵਾਂ ਅਦਰਵਾਈਜ਼ ਅਸੀਂ ਤਾਂ ਭਾਈ ਕਨੇਯਾ ਦੇ ਬਾਰਿਸ਼ ਹਸਤਾ ਹਰੇਕ ਨੂੰ ਪਾਣੀ ਪਿਉਣ ਵਾਲੇ ਅਸੇ ਸਾਡੇ ਕੋਲ ਆਪਣੀ ਕੋਈ ਹੈ ਨਹੀਂ ਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਥੋੜਾ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਹੈ ਪਿਛਲੇ ਤਿੰਨ ਦਿਨ ਤੋਂ ਪੰਜਾਬ 'ਚ ਉਹ ਤਲਵਾੜੇ ਨੰਗਲ ਸਾਰੇ ਪਾਸੇ ਗਏ ਹੋਏ ਅਸੀਂ ਉਹਨਾਂ ਨੂੰ ਵੀ ਕਿਹਾ ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਦੋਂ ਟ੍ਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ ਹੁਣ ਕੁਝ ਹੋਰ ਹੈ ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਸੀ ਆਪਣਾ ਪੱਖ ਸਾਡੀ ਵਜਿ ਨੂੰ ਕੈਬਨਿਟ ਮੰਤਰੀ ਦੇ ਘਰੇ ਜਾਣਾ ਤਾਂ ਕਿ ਪਹਿਲਾ ਕੰਮ ਬੜਮੰਦ ਭਾਗਾ ਘਟਨਾ ਵਾਪਰੀ ਜੀ ਐਸਐਸ ਵਿੱਚ ਉਹ ਮੁੰਡਾ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਕਿ ਡਿਊਟੀ ਦੌਰਾਨ ਜੇ ਸਾਡਾ ਪੰਜਾਬ ਪੁਲਿਸ ਦਾ ਮੁਲਾਜ਼ਮ ਕੁਸ਼ੀਦ ਹੁੰਦਾ ਤਾਂ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਐਚਡੀਐਫਸੀ ਵੱਲੋਂ ਬੈਂਕ ਵੱਲੋਂ ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਆ ਉਹ ਐਚਡੀਐਫਸੀ ਦੇ ਥਰੂ ਆਉਂਦੀ ਹੈ ਸੋ ਅਜਨਨ ਪੰਜਾਬ ਸਰਕਾਰ ਵੱਲੋਂ ਕਰੋੜ ਰੁਪਏ ਦਾ ਜਿਹੜਾ ਐਕਚੁਅਲੀ ਅਸੀਂ ਉਹ ਪਹਿਲਾਂ ਮਿਲ ਗਿਆ ਨਾ ਤੇ ਅੱਜ ਦਿਨ ਆਫ ਸਕਾਰ ਵਾਲਾ ਜਿਹੜਾ 1 ਕਰੋੜ ਰੁਪਈਆ ਉਹ ਅਸੀਂ ਉਹ ਦੇ ਕੇ ਜਾਵਾਂ ਇਹਦੇ ਨਾਲ ਦੇਖੋ ਜਾਨ ਤਾਂ ਵਾਪਸ ਨਹੀਂ ਆ ਸਕਦੀ ਜਾਨ ਤਾਂ ਕੋਈ ਕੀਮਤ ਨਹੀਂ ਹੁੰਦੀ ਪਰ ਇਹ ਚਲੋ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹ ਉਹਨੂੰ ਬਾਅਦ ਚ ਰੋਣਾ ਨਹੀਂ ਪੈਂਦਾ ਠੱਕੀ ਨਹੀਂ ਖਾਣੇ ਕੋਲ ਤੋਂ ਅਸੀਂ ਇਹ ਮੈਂ ਕਰੀਏ ਸਰ ਯੂਐਸਏ ਤੋਂ ਬੱਚੇ ਬਾਪ ਸਾਰੇ ਨਹੀਂ ਪਰ ਫਿਰ ਵੀ ਇਲੀਗਲ ਸੈਂਟਰ ਚੱਲ ਰਹੇ ਨੇ ਸੂਰੂਚੇ ਚੱਲ ਰਹੇ ਜੀ ਵਰਕ ਪਰਮਿਟ ਦੀ ਪਰਮਿਸ਼ਨ ਵੀ ਮਿਲਦੀ ਨਹੀਂ ਹੈ ਸੈਂਟਰ ਤੋਂ ਮਿਲਦੀ ਹੈ ਅਸੀਂ ਅਕਸਰ ਸਾ ਸਾ ریکارڈ ਉਹਨਾਂ ਨੂੰ ਪਤਾ ਕਰ ਰਹੇ ਹਾਂ ਜਿਹੜੇ ਮੁੰਡੇ ਆਉਂਦੇ ਨੇ ਤੇ ਤੁਸੀਂ ਕਿਹੜੇ ਰੂਪ ਦੇ ਥਰੂ ਕੀਨੇ ਤੁਹਾਨੂੰ ਭੇਜਿਆ ਸੀ ਅਸੀਂ ਦੋ ਐਫ ਆਈ ਆਰ ਵੀ ਕੀਤੇ ਨੇ ਬਾਲੇ ਦੇ ਕਲੀਅੰਟਾਂ ਤੇ ਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਮੈਂ ਅਸੀਂ ਬੁਲਾ ਕੇ ਇੱਕ ਜਗ੍ਹਾ ਤੇ ਉਹਨਾਂ ਨੂੰ ਵੀ ਅਸੀਂ ਹਾਸਲ ਕਰ ਲਿਆ ਕੋਈ ਗੱਲ ਨਹੀਂ ਤੁਸੀਂ ਬਤਨ ਨੂੰ ਛੱਡ ਕੇ ਚਲੇ ਗਏ ਕੋਈ ਮਜਬੂਰੀ ਰਹੀ ਹੋਊਗੀ ਕਿ ਤੁਸੀਂ ਡਿਪਰੈਸ਼ਨ ਚ ਜਾ ਕੇ ਨਿਰਾਸ਼ ਹੋ ਗਏ ਕੋਈ ਨਾ ਕੋਈ ਅਪੋਰਚ्युनिटी ਆ ਤੇ ਜੁੜ ਮਿਲੂਗੀ ਬਹੁਤ ਸਾਰੇ ਇਹੋ ਜਿਹੇ ਮੁੰਡੇ ਨੇ ਜਿਹੜੇ ਉਧਰੋਂ ਵਾਪਸ ਆਏ ਨੇ ਤੇ ਪਰ ਕੰਮ ਕਰਕੇ ਕਾਮਯਾਬ ਹੋ ਗਏ ਉਹਨਾਂ ਨਾਲ ਵੀ ਉਹਨਾਂ ਨੂੰ ਮਲਾਵਾਂਗੇ ਤਾਂ ਕਿ ਉਹਨਾਂ ਨੂੰ ਹੌਸਲਾ ਹੋ ਜਾਈਏ ਕਿ ਅਸੀਂ ਸਰ ਜੀ ਹਜੇ ਵੀ ਸੈਂਟਰ ਚੱਲ ਰਿਹਾ ਹੈ ਜੀ ਮਰਚਾ ਵੀ ਦਾ ਜੁਗ ਹੈ ਫਿਰ ਵੀ ਚੱਲੀ ਜਾਂਦੀ ਹੈ ਸੈਂਟਰ ਕੋਈ ਗੱਲ ਨਹੀਂ ਕੋਈ ਗੱਲ ਅਸੀਂ ਥੋੜਾ ਜਿਹਾ ਕਿਉਂਕਿ ਇਨਕੁਆਇਰੀ ਕਰ ਲੈਂਦੇ ਟਾਈਮ ਲੱਗ ਜਾਂਦਾ ਪੱਕੇ ਪੈਰੀਂ ਖੜਾ ਸਰ ਬਦਿਸ਼ਾ ਦੇ ਵਿੱਚ ਕਈ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਆਣੇ ਚਾਹੁੰਦੇ ਨੇ ਉਹ ਪੀਆਰ ਹੋ ਚੁੱਕੇ ਨੇ ਪਰ ਜੋਬ ਛੱਡ ਕੇ ਗਏ ਸੀ ਉਹ ਕਹਿੰਦੇ ਵੀ ਕੋਈ ਰਸਤਾ ਹੈ ਸਰਕਾਰ ਕੋਲ ਵੀ ਅਸੀਂ ਦੇਖੋ ਆਲ ਵੀ ਅਸੀਂ ਅਰਸੇ ਨੂੰ ਨੌਕਰੀ ਪੱਤਰ ਵੰਡੇ ਸੀ ਇੱਥੇ ਸਿਸਟਮ ਪਰ ਫਸ ਕੇ ਦੀ ਨੌਕਰੀ ਮਿਲ ਗਈ ਉਹ ਬਿਨੈਪੈਕ ਰਹਿ ਕੇ ਕੈਨੇਡਾ ਵਾਪਸ ਆ ਗਏ ਤੇ ਹੁਣ ਇੱਥੇ ਨ ਕੋਈ ਬਹਿਣਗੇ ਤੇ ਉਹਨਾਂ ਨੇ ਉਹ ਜੋਬ ਛੱਡ ਕੇ ਗਈ ਸੀ ਜੋ ਕਹਿੰਦੇ ਸਾਨੂੰ ਜੋਬ ਮਿਲ ਜੂਗੀ ਜੇ ਅਸੀਂ 6 ਸਾਲ ਹੋ ਗਏ ਅਸੀਂ ਪੀਆਰ ਲਏ ਇਹ ਤਾਂ ਉਹ ਪਾਲਿਸੀ ਜਿਹੜੀਆਂ ਦੇਖ ਰਹੀਆਂ ਨੇ ਵੀ ਕੀ ਕੀ ਉਹਦੀ ਪੀਆਰ ਦੀ ਕੀ ਪਾਲਿਸੀ ਹੈ ਪਰ ਪੋਜ਼ਿਟਿਵ ਰਿਸਪੌਂਸ ਆ ਰਿਹਾ ਸਰ ਸਾਡੇ ਵੱਲ ਤਾਂ ਅਸਲ ਤਾਂ ਪਹਿਲੇ ਸਾਡੇ ਮੁੰਡੇ ਕੁੜੇ ਨੇ ਹੀ ਕੰਮ ਮਲੇ ਪਰ ਅੱਜ ਦੇਖੋ ਤਾਂ ਕਿਹਾ ਇਹ ਬਾਤ ਕੋਈ ਹੋਰ ਆ ਜਿਹੜਿਆਂ ਡਿਪੋਰਟੇਸ਼ਨ ਪਰ ਗਏ ਆ ਜਿਹੜੀਆਂ ਦਿੱਕਤਾਂ ਨੂੰ ਉਹਨਾਂ ਸਾਹਮਣੇ ਕਰਨਾ ਪਈ। ਤਾਲੀਵਾਲ ਮੰਤਰੀ ਸੀਗੇ ਉਹ ਹਟਾਤੇ ਬੀਜੇਪੀ ਸਵਾਲ ਖੜੀ ਕਰਦੀ ਹੈ ਵੀ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀ। ਇਹ ਨਾਮ ਬਦਲੇਗਾ ਡਿਪਾਰਟਮੈਂਟ ਪਹਿਲਾਂ ਨਹੀਂ ਸੀ। ਨਾਮ ਬਦਲੇਗਾ ਉਹਦਾ ਜਿਹੜਾ ਡਿਪਾਰਟਮੈਂਟ ਹੈ ਪੂਰਾ ਡਿਪਾਰਟਮੈਂਟ ਦਾ ਟ੍ਰੀਟਮੈਂਟ ਤੇ ਕਿੰਨੀ ਕਾਰਗਵਾਈ ਮੋਰੀ ਹੈ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੇ ਪ੍ਰਸ਼ਚਾਰ ਕਰ ਰਹੇ ਉਹਨਾਂ ਤੇ ਵੀ ਕਾਰਗਵਾਈ ਲੱਗ ਤੇ ਪ੍ਰਸ਼ਚਾਰ ਇਹਦੇ ਤੇ ਤਾਂ 0 ਬਲ ਰਹੇ ਸਨ ਤੇ ਪੁਲਿਸ ਨੂੰ ਅਸੀਂ ਕਾਉਂਟੇਬਲ ਬਣਾਇਆ ਕਿ ਜਿਹੜਾ ਕੋਈ ਜਿੱਥੇ ਕਿਤੇ ਵੀ ਕੋਈ ਦਸ਼ਾ ਵਕੰਦੀਆਂ ਸਾਨੂੰ ਖਬਰ ਆਉਣਗੇ ਉਹ ਪੁਲਿਸ ਵਾਲ ਜੈ ਐਸਐਸਪੀ ਹੈ ਜੈ ਡੀਐਸਪੀ ਹੈ ਜੈ ਐਸਐਚਓ ਸਾਰੇ ਜਿੰਦਵਾਰ ਹੋਣਗੇ ਉਹਨਾਂ ਨੂੰ ਕਾਉਂਟੇਬਲ ਬਣਾਇਆ ਜਾਊਗਾ ਤੇ ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਸਾਨੂੰ 1 ਮਹੀਨੇ ਬਾਅਦ ਰਿਪੋਰਟ ਦਿਓ ਕਿ ਕੀ ਐਕਸ਼ਨ ਹੋਇਆ ਕਿੰਨਾ ਕਿੰਨੇ ਬੰਦੇ ਫੜੇ ਕਿੰਨਾ ਘਟਿਆ ਪਿੰਡਾਂ ਵਾਲੇ ਨਾਲ ਮਿਲ ਕੇ ਚੱਲੋ ਕਿਉਂਕਿ ਸੋਸ਼ਲ ਪ੍ਰੋਬਲਮ ਪਿੰਡਾਂ ਵਾਲੇ ਨੂੰ ਲੋਕਾਂ ਨੂੰ ਪਤਾ ਹੁੰਦਾ ਕੌਣ ਕਿੱਥੇ ਵੇਚਦਾ ਕਿੱਥੇ ਘੜਕੇ ਮੁੰਡੇ ਦਾ ਸ਼ਾ ਕਰਦੇ ਨੇ ਕੌਣ ਆਉਂਦਾ ਵੇਚਣ ਨਸ਼ਾ ਦੇ ਸੋ ਅਸੀਂ ਇਹਨੂੰ ਸੋਸ਼ਲ ਮਹਿੰਮ ਬਣਾ ਕੇ ਪੂਰਾ ਪੰਚਾਇਤਾਨਾ ਇਨ ਆਰਨ ਕਲੱਬਾਂ ਨਾਲ ਚੱਕੀ ਨਾਲ ਕਿ ਮੈਂ ਤੁਹਾਨੂੰ ਮਿਲਣਾ ਆਏ ਸੀ ਕਿ ਕਹਿਣਾ ਚਾਹੁੰਗੇ ਉਹ ਕਦੇ ਵੀ ਮੇਰਾ ਕੀ ਬਿੱਟੂ ਤਾਂ ਫਿਰ ਵੀ ਰਹਿਣਾ ਇਹ ਤੋਂ ਤੋਂ ਕਦੇ ਅਗਲੇ ਵੀ ਜੀ ਦੀ ਗੱਲ ਨਹੀਂ ਕੁਝ ਵੀ ਨਹੀਂ ਪਰ ਮੈਂ ਦੱਸਣਾ ਚਾਹਣਾ ਕਿ ਜਿੱਦਰਤੀ ਮਰਜੀ ਹੋ ਜੋ ਲੋਕ ਤੁਹਾਨੂੰ ਉਸ ਘਰ ਤੋਂ ਦੁਬਾਰਾ ਨਹੀਂ ਮਾਰਦੇ ਕਿਉਂਕਿ ਉਹ ਇੱਕ ਵਾਰੀ ਉਸ ਘਰ ਚ ਰਹਿ ਚੁੱਕੇ ਸੀ ਸੀਐਮਓ ਉਸ ਤੋਂ ਉਹ ਉਹਨਾਂ ਦੇ ਅੰਦਰ ਲੋਰੀਆਂ ਹੁੰਦੀਆਂ ਨੇ ਜੀ ਇਹ ਘਰ ਦੁਬਾਰਾ ਮਿਲ ਜੀ ਪਰ ਉਹ ਮੇਰਾ ਘਰ ਥੋੜੀ ਹੈ ਉਹ ਤਾਂ 2.5-3 ਕਰੋੜ ਲੋਕਾਂ ਦਾ ਘਰ ਹੈ ਲੋਕਾਂ ਨੇ ਉਸ ਘਰ ਤੋਂ ਲਾਣ ਲੰਦਾ ਸੋ ਕਦੇ ਪਿਛਲੇ ਗੇੜ ਪਿੱਛੇ ਖੜਾ ਹੁੰਦਾ ਕਦੇ ਮੁੱਢੇ ਗੇੜ ਛੜਾ ਹੁੰਦਾ ਠੀਕ ਹੈ ਨਾ ਸੋ ਕਾਨੂੰਨ ਆਪਦਾ ਕਾਰਵਾਈ ਕਰੂਗਾ ਅਸੀਂ ਕਾਨੂੰਨ ਤੇ ਜਦੋਂ ਕਿਸੇ ਤੇ ਕੋਈ ਫਰੋਤੀਆਂ ਦਾ ਜਾਂ ਕਿਸੇ ਦੇ ਕੱਪੜੇ ਦਾ ਕੋਈ ਨਿਕਲਦਾ ਮਾਮਲਾ ਅਸੀਂ ਇਹ ਨਹੀਂ ਦੇਖਦੇ ਕਿ ਉਹ ਪਾਰਟੀ ਦੀ ਕਰੀ ਅਸੀਂ ਕਾਨੂੰਨ ਮਤਾਬ ਕਰਾਂਗੇ ਸੋ ਦੋ ਸਾਲ ਨੂੰ ਕਿਸ ਤਰ੍ਹਾਂ ਦੇਖਦੇ ਆਉਣ ਵਾਲੇ ਦੋ ਸਾਲ ਦੇ ਵਿੱਚ ਕਿ ਕਿਹੜੇ ਜੰਦੇ ਜਿਹੜੇ ਮੁੱਖ ਤੌਰ ਤੇ ਰਹਿਣਗੇ ਬਹੁਤ ਕੁਝ ਕਰਨਾ ਦੇਖੋ ਆਹ ਚੀਜ਼ਾਂ ਪਹਿਲਾਂ ਹੈ ਨਹੀਂ ਸੀ ਸਾਡੇ ਕੋਲੇ ਪਹਿਲਾਂ ਇਹ ਇਹ ਜਿਹੇ ਘਟਨ ਹੁੰਦੇ ਨਹੀਂ ਸੀ ਠੀਕ ਹੈ ਲੋਕ ਤੱਕ ਇਹ ਕਹੀ ਜਾਂਦੀ ਸੀ ਵਿਚਾਰੀ ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ ਕਾਲਜ ਬਣਾਉਣੇ ਨੇ ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੇ ਨੌਜਵਾਨ ਮੁੰਡੇ ਕੁੜੀਆਂ ਦਾ ਤੇ ਨਾਲ ਨਾਲ ਜਿਹੜਾ ਪਾਣੀ ਹੈ ਧਰਤੀ ਵਾਲਾ ਵੀ ਬਚਾਉਣਾ ਤੇ ਉੱਪਰ ਵਾਲਾ ਪਾਣੀ ਵੀ ਕੱਸੀ ਵਾਲਾ ਲੈਣਾ ਵਾਲਾ ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ ਕਈ ਕਈ ਜਗ੍ਹਾ ਤੇ 30 ਸਾਲ 35-35 ਸਾਲ ਬਾਅਦ ਪਾਣੀ ਪਹੁੰਚਿਆ ਤੇ ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ ਇਸ ਪੋਸਟ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ ਕੀ ਦੱਸਾਂ ਪੰਜਾਬ ਦੀਆਂ ਰਾਹੀਂ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ ਖੇੜ ਨਸਰੀ ਬਣਾ ਰਹੇ ਹੈ ਨਾ ਟੋਲ ਪਲਾਜ ਜੇ ਅਸੀਂ ਸੁਸਤਾ ਰਾਂ ਬੰਦ ਕਰਦੇ ਹੈ ਨਾ ਆਨਰ ਦੇ ਸਫਾਈਆਂ ਅੱਜ ਮੈਂ ਹੁਣ ਜਾਊਗਾ ਸੰਗਰੂਰ ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ ਉਹ ਸੰਗਰੂਰ ਨੂੰ ਦੇ ਰਹੇ ਅਲੇ ਵਾਲੇ ਦੇ ਜਿਹੜੇ ਕਸਬੇ ਨਾਲੋਂ ਚ ਵੀ ਕੰਮ ਆ ਜੂਗੀ ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ 43 ਕਰੋੜ ਰੁਪਏ ਦੀ ਸਾਡੇ ਕੋਲੇ ਸਫਾਈ ਵਾਲੀ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵੇਜ ਨੂੰ ਸਾਫ਼ ਕਰਨ ਲਈ ਉਹ ਸਾਡੇ ਕੋਲ ਪਟਿਆਲੇ 'ਚ ਖੜੀਆਂ ਨੇ ਉਹਨਾਂ ਨਾਲ ਜਿਹੜਾ ਚੋ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਵੰਡਣ ਕਰਦੇ ਨੇ